ਆ ਜਾਓ, ਲਾਈਵ ਦੇ ਵਿੱਚ ਜੁੜੋ, ਕਰੀਏ ਗੱਲਾਂ ਬਾਤਾਂ। 35,000 ਹੋਇਆ ਇਹ ਤਾਂ। ਅਮਨਜੋਤ ਸਿੰਘ, ਹੈਲੋ, ਕੀ ਹਾਲ ਆ ਅਮਨਜੋਤ? ਔਰ ਸੰਗਰੂਰ ਤੋਂ? ਕਿਵੇਂ ਆ ਤੇਰੀ ਸਿਹਤ ਅਮਨਜੋਤ ਸੰਗਰੂਰ ਤੋਂ? ਵਧੀਆ ਵਧੀਆ ਵਧੀਆ, ਠੀਕ ਹੈ। ਸਕੂਲ ਜਾਣ ਲੱਗਿਆ ਅਮਨਜੋਤ ਸੰਗਰੂਰ? ਸਕੂਲ ਜਾਣ ਲੱਗਿਆ? ਪੜ੍ਹਾਈ ਕਿਵੇਂ ਚੱਲਦੀ ਹੈ? ਲੱਗ ਗਿਆ ਜਾਣ?
ਲਓ ਜੀ, ਨੈਟ ਚਲਾ ਲਓ, ਨੈਟ ਚਲਾ ਲਓ। ਗੁੱਗੇ ਦਾ ਫੋਨ ਆ ਗਿਆ।
ਹੈ?
ਗੁੱਗੇ ਦਾ ਫੋਨ ਆਪਣੇ ਹੱਥ 'ਚ ਆ ਗਿਆ।
ਚਲੋ ਕਰੋ।
ਆ ਗਿਆ ਓਏ।
ਕਿਹੜਾ? ਅੱਛਾ, ਇਹ ਜਿਹੜਾ ਤੇਰਾ ਆੜੀ ਹੈ।
ਹਾਂ। ਉਹ ਬਿੱਲੇ ਕਿੱਧਰ ਘੁੰਮਿਆ ਓਏ?
ਅਮਨਜੋਤ, ਸਿਹਤ ਠੀਕ ਆ ਹੁਣ ਤੇਰੀ? ਹੋਰ ਚੌਧਰੀ, ਤੇਰਾ ਕਿਵੇਂ ਚੱਲ ਰਿਹਾ ਕੰਮ ਕਾਰ ਅੱਜ, ਕਿਵੇਂ ਆ? ਹਾਂ ਸਿੱਧੂ ਚੌਧਰੀ, ਕੀ ਹੋ ਗਿਆ?
ਤੇਰਾ ਕਹਿੰਦਾ ਇੱਧਰ ਚੱਲ। ਓਏ ਪਾਲੇ, ਇਹਦੇ ਪਿਆਰੇ ਲਈ ਕਿੱਥੇ ਬੜਾ ਕਹਿੰਦਾ ਓਏ ਪਿਆਰੇ।
ਦੁਕਾਨ ਤੇ ਬਹਿ ਕੇ ਰੋਟੀ ਖਾਧਾ? ਮੈਂ ਤਾਂ ਅਜੇ ਖਾਧੀ ਨਹੀਂ, ਮੈਂ ਲਾਈਵ ਬੰਦ ਕਰਕੇ ਫਿਰ ਖਾਊਂਗਾ। ਅਜੇ ਆਏ ਨਹੀਂ ਬੰਦੇ। ਹੋਰ ਕੀ ਬਣਦਾ?
ਕੰਮ ਚੱਲ ਰਿਹਾ ਵਧੀਆ? ਮੇਜਰ ਡਿਵੈਲਪਮੈਂਟ, ਸਤਿ ਸ੍ਰੀ ਅਕਾਲ ਜੀ। ਆਨਲਾਈਨ ਆਰਡਰ ਕਰ ਲਓ ਤੁਸੀਂ ਰੋਟੀ। ਅੱਛਾ, ਨਾ ਆਪਾਂ ਤਾਂ ਘਰ ਹੀ ਖਾ ਲਈਦੀ ਆ। ਵਧੀਆ ਚੱਲਦਾ ਹੁਣ ਤਾਂ, ਚਲੋ ਚੰਗੀ ਗੱਲ ਹੈ। ਫੋਨ ਚੱਲ ਰਿਹਾ?
ਚੱਲ ਰਿਹਾ।
ਵਧੀਆ ਚੱਲਦਾ, ਚੰਗੀ ਗੱਲ ਹੈ। ਇਹ ਮੇਜਰ ਡਿਵੈਲਪਮੈਂਟ ਵਾਲੇ ਕਿੱਥੋਂ ਹੋ ਜੀ ਤੁਸੀਂ? ਇਹ ਪਹਿਲੀ ਵਾਰੀ ਆਏ ਨੇ ਨਾ ਮੇਜਰ ਡਿਵੈਲਪਮੈਂਟ। ਅੱਜ ਤੇਰੀ ਦੁਕਾਨ ਦਿਖਾਊਂਗਾ ਮੈਂ। ਹੈ ਖਾਨ, ਉਹ ਸ਼ੀਸ਼ੇ ਵਿੱਚ ਵੀ ਦੇਖਣ ਲੱਗ ਰਿਹਾ। ਤੁਸੀਂ ਤਾਂ ਛੱਡਣੇ ਨੂੰ ਕਹਿੰਦੇ ਆਪਣਾ ਕੰਮ ਨਾ। ਇੱਧਰ ਗੱਲ ਆ, ਉਹ ਮੇਰਾ ਪੜੋਸੀ ਇੱਧਰ ਉਹ ਬੈਠਾ ਸ਼ੀਸ਼ੇ 'ਚ। ਇੱਕ ਮਿੰਟ, ਜੇ ਹੱਡੀ ਪਸਲੀ ਠੀਕ ਕਰਾਉਣੀ ਤਾਂ ਇੱਧਰ ਆਓ। ਹੂੰ ਓਏ ਹੁਣ 2 ਕੁ ਮਹੀਨੇ ਹੋਰ ਲਾਵਾਂਗੇ, ਨਾਲੇ ਫਿਰ ਤੇਰੇ ਕੋਲੇ ਆਇਆ ਜਾਊਗਾ। ਹੂੰ ਕੰਮ ਕਿਸੇ ਪਾਸੇ ਜਾਣ ਨਹੀਂ ਦਿੰਦਾ, ਸਾਡਾ ਕੰਮ ਹੀ ਇਹੋ ਜਿਹਾ। ਆ ਦੇ ਇੱਧਰ ਆ ਗਿਆ ਹੁਣ ਮੈਂ। ਮੇਰੇ ਕੋਲ 2 ਮਹੀਨੇ ਬਾਅਦ। ਨਾ ਨਾ, ਤੇਰੇ ਕੋਲ ਤਾਂ ਮਹੀਨੇ, ਅਗਲੇ ਮਹੀਨੇ ਆ ਜਾਣਾ ਤੇਰੇ ਕੋਲ ਤਾਂ। ਲੋ ਦੇ ਦਿੱਤੀ ਫਿਰ ਗੋਲੀ। ਉਹ ਨਹੀਂ ਯਾਰ, ਗੋਲੀ ਨਹੀਂ ਦਿੱਤੀ ਹੈਗੀ ਸੱਚੀ। ਇੱਕ ਮਹੀਨੇ ਨੂੰ ਆਉਣਾ ਤੇਰੇ ਕੋਲੇ, ਇੱਕ ਮਹੀਨੇ ਨੂੰ ਆ ਜਾਣਾ, ਇੱਕ ਮਹੀਨੇ ਨੂੰ ਆਉਣਾ ਤੇਰੇ ਕੋਲੇ। ਜੌਹਰ ਸਾਹਿਬ ਜੀ, ਸਤਿ ਸ੍ਰੀ ਅਕਾਲ। ਹਾਲ ਚਾਲ ਮੇਰੇ ਵੱਡੇ ਵੀਰ ਦੇ ਠੀਕ ਠਾਕ ਹੋ? ਬਹੁਤ ਵਧੀਆ ਜੀ। ਮੌਸਮ ਸਾਡੇ ਵੱਲ ਬੱਦਲ ਹੋ ਰਿਹਾ, ਗਰਮੀ ਬਹੁਤ ਹੈ।
ਵਾਧੂ ਗਰਮੀ ਆ। ਹੋਰ ਤੁਸੀਂ ਸੁਣਾਓ, ਖੇਤੀਬਾੜੀ ਕਿਵੇਂ ਆ ਤੁਹਾਡੀ? ਹੋਰ ਜੌਹਰ ਸਾਹਿਬ, ਘਰ ਪਰਿਵਾਰ ਦਾ? ਹੁਣ ਤਾਂ ਪੱਕੀ ਦਿੰਦੇ ਗੋਲੀ, ਤੁਸੀਂ ਡਾਕਟਰ ਦੇ ਕੋਲ ਜਾ ਬੈਠੇ। ਉਹ ਨਹੀਂ ਨਹੀਂ, ਇਹ ਗੋਲੀਆਂ ਵਾਲਾ ਡਾਕਟਰ ਨਹੀਂ, ਇਹ ਹੱਡੀਆਂ ਵਾਲਾ ਡਾਕਟਰ ਹੈ ਇਹ। ਆਹ ਦੇਖ, ਇਹ ਹੱਡੀਆਂ ਵਾਲਾ ਡਾਕਟਰ ਹੈ। ਇਹ ਤਾਂ ਮੱਲਮ ਲਾ ਕੇ ਠੀਕ ਕਰ ਦਿੰਦਾ ਹੈ।
ਸਾਰੇ ਪਿੱਛੇ ਗੱਲ ਕਰ।
ਅੱਛਾ, ਇਹ ਤਾਂ
10 ਕੁ ਲੱਖ ਤੂੰ ਇਹਨਾਂ ਘਰ ਵੀ ਬਣਾ ਇੱਕ ਵਾਰੀ। ਹੈ ਕਿ ਨਹੀਂ?
ਕਹਿੰਦਾ ਤੁਸੀਂ ਗੀਤ ਕਰੋ, ਫੋਟੋ ਵੀ ਕਰੋਗੇ ਜਾਂ ਵਿਆਹ? ਹਾਂ ਜੀ, ਠੀਕ ਠਾਕ ਹੀ ਚਾਹੀਦਾ ਜੀ। ਚਲੋ, ਡੌਗੀਆਂ ਦਾ ਕੀ ਹਾਲ ਆ ਤੁਹਾਡਿਆਂ ਦਾ? ਡੌਗੀਆਂ ਦਾ ਕੀ ਹਾਲ ਹੈ? ਅੱਜ ਮੈਂ ਫ੍ਰੀ ਬੈਠਾ ਸੀ ਇੱਧਰ ਤੇ ਆ ਕੇ ਗੱਡੀ ਤੋੜ ਦੇ ਮੇਰੀ। ਕਿੱਦਾਂ ਗੱਡੀ ਨਹੀਂ ਤੋੜਦੇ? ਹੱਡੀ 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 ਤਾਂ ਫਿਰ ਜੜਾ ਲਾ, ਕੋਈ ਗੱਲ ਨਹੀਂ। ਤੇਰੀ ਹੱਡੀ ਹੱਡੀ ਤੇ ਤੋੜ ਕੇ ਸਾਨੂੰ ਕੀ ਮਿਲੂਗਾ, ਦੱਸ ਭਲਾ? ਹੈ, ਤੇਰੀ ਹੱਡੀ ਤੋੜ ਕੇ ਸਾਨੂੰ ਕੀ ਮਿਲਣਾ?
ਕੰਮ ਕਰਦਾ।
ਇਹ ਕੀ ਹੈ?
ਆਹ ਇਹਦੇ ਗਾਲ ਕੱਢੀ ਆ ਮੈਨੂੰ। ਇਹ ਇਹਨਾਂ ਨੇ ਐਡਿਟ ਕਰੀ ਹੈ।
ਡਾਕਟਰ ਦਾ ਫਾਇਦਾ ਹੋ ਜਾਊਗਾ, ਡਾਕਟਰ ਦਾ ਤਾਂ ਫਾਇਦਾ ਹੋ ਹੀ ਜਾਂਦਾ ਆਪੇ। ਰੱਬ ਨੇ ਸਭ ਨੂੰ ਰੋਟੀ ਦੇਣੀ ਆ, ਕਿਸੇ ਦੀ ਜੋੜ ਕੇ ਦੇਣੀ ਹੈ, ਕਿਸੇ ਦੀ ਹੱਡੀਆਂ ਤੋੜ ਕੇ। ਹੈਂ, ਮੈਂ ਕਿਹਾ ਫਾਇਦਾ ਤਾਂ ਹੋਣਾ ਹੀ ਹੋਣਾ। ਅੱਜ ਵਾਲੀ ਰੀਲ ਦੇਖੀ ਆ, ਕਿਹੜੀ ਪਾਈ ਆ ਕੈਮਰਾਮੈਨ ਨੇ?
ਨਾ ਆਪਣੇ ਕਹਿਣ ਨਾਲ ਕਿਸੇ ਦਾ ਫਾਇਦਾ ਹੋਵੇ ਨਾ ਨੁਕਸਾਨ ਹੋਵੇ, ਨਾ ਚੱਲੀ ਜਾਂਦਾ ਜੀ। ਦੇਖੀ ਹੈ, ਵਧੀਆ। ਕੌਣ ਕੌਣ ਲਾਈਕ ਕਰ ਗਿਆ ਅੱਜ? ਉਹ ਸੋਫਾ ਮੈਨੂੰ ਵੀ ਚਾਹੀਦਾ ਪੇੜ ਵਾਲਾ। ਹਫਤਾ ਖੜ ਜੋ, ਭੇਜ ਦੇਣਗੇ, ਫ੍ਰੀ ਡਿਲੀਵਰੀ ਆ ਉਹਦੀ, ਭੇਜ ਦੇਣਗੇ। ਲੁਧਿਆਣੇ ਕਿੱਥੇ ਆਉਣਾ? ਉਦੋਂ ਦਵਾ ਦਿੰਦੇ ਤੈਨੂੰ। ਜਿਹਦੇ ਲੁਧਿਆਣੇ ਆਏ ਉਹਦੇ ਲੈ ਲਿਓ। ਇਹ ਕੌਣ ਹੈ?
ਜੱਜੀ ਤੇ ਅਮਰ ਵਾਲਾ।
ਅੱਛਾ, ਉਹ ਉੱਥੇ ਪਿਆ, ਚੱਕ ਕੇ ਲੈ ਜਿਓ। ਤਾਂ ਉਹ ਤਾਂ ਜਿੱਥੇ ਮੈਂ ਬੈਠਾ ਸੀ ਉੱਥੇ ਹੀ ਪਿਆ, ਉਹਨੂੰ ਕੋਈ ਨਹੀਂ ਛੇੜਦਾ। ਉਹ ਬੋਰਡ ਦੇ ਨੀਚੇ ਆ। ਬਹੁਤ ਘੈਂਟ ਜਗ੍ਹਾ ਗੀ ਉੱਥੇ, ਇੰਨਾ ਠੰਡਾ ਥਾਂ ਗੀ, ਨਹਿਰ ਦਾ ਕੰਢਾ। ਇੱਕ ਤਾਂ ਉੱਥੇ ਨਾ ਇੰਨਾ ਪੇੜ ਲੱਗਿਆ ਆ, ਵੱਡੇ ਵੱਡੇ ਪੇੜ ਹੈਗੇ, ਤੇ ਉਹਦੇ ਨਹਿਰ ਚੱਲਦੀ ਆ, ਨਾਲ ਰੋਡ ਚੱਲਦੀ ਆ, ਇੰਨਾ ਘੈਂਟ ਸੌਦਾ ਉੱਥੇ, ਬਹੁਤ ਘੈਂਟ ਲੱਗਦਾ। ਬਹੁਤ ਸਾਰੀਆਂ ਕੁਦਰਤੀ ਚੀਜ਼ਾਂ ਹੁੰਦੀਆਂ ਨੇ, ਬੰਦੇ ਨੂੰ ਪਤਾ ਨਹੀਂ ਲੱਗਦਾ।
11।
ਔਰ ਦੱਸੋ ਤੁਸੀਂ ਕਿੱਥੇ ਬੈਠ ਗਏ ਨੇ ਹਵਾ 'ਚ?
ਠੀਕ ਹੈ।
ਇੱਕ ਮਿੰਟ। कृपया ध्यान दें, 11 अगस्त 25 11 3 90 दैनिक देश का बुजुर्ग हो चुका है। ਬਸ
ਜੀ ਜੀ।
ਇਹਦੇ ਜੀ ਬਾਪਾ ਸਿਮਰਨਪ੍ਰੀਤ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Welcome Simranpreet ਜੀ, ਜੀ ਆਇਆਂ ਨੂੰ। ਬਾਪਾ ਸਤਿ ਸ੍ਰੀ ਅਕਾਲ ਜੀ। ਔਰ ਦੱਸੋ, ਡਾਕਟਰ ਕੋਲ ਬੈਠਾ ਮੈਂ ਹੁਣ ਇਸ ਟਾਈਮ।
ਗਰਦਨ ਮੁਸਕੀ ਦੀ ਰਾਤ ਠੀਕ ਕਰਾਉਣ ਆਇਆ ਤੂੰ ਮੈਂ। ਮਜ਼ੇ ਆ ਤੁਸੀਂ ਹੀ ਲੈਂਦੇ ਔਰ ਕਹਿੰਦੇ ਮੈਂ ਕਿੱਥੇ ਨਹੀਂ ਜਾਂਦਾ। ਉਹ ਸਾਹਮਣੇ ਉੱਠ ਕੇ ਆਇਆ, ਮੈਂ ਕਿਹੜਾ ਦੂਰੋਂ ਗਿਆ, ਇੱਥੇ ਮੇਰੇ ਸਾਹਮਣੇ ਆ। ਆਪਣੀ ਸ਼ੌਪ ਉਧਰ ਆ, ਇਹਨਾਂ ਦੀ ਇੱਧਰ ਹੈ। ਡਾਕਟਰ ਦੇ ਜਾਣਾ ਕਿਹੜੇ ਮਜ਼ੇ ਲੈਣਾ ਹੁੰਦਾ ਹੈ ਵੀ? ਡਾਕਟਰ ਦੇ ਜਾਣ ਨਾਲ ਕਿਹੜੇ ਮਜ਼ੇ ਆਉਂਦੇ ਆ? ਅਗਲਾ ਪਿੱਠ 'ਚ ਟੀਕਾ ਕੱਢ ਦਿੰਦਾ। ਤੀਜੀ ਵਾਰੀ ਆਪ ਜੀ ਦੇ ਲਾਈਵ 'ਚ ਮੈਂ ਆਇਆ, ਤੁਸੀਂ ਕਿਵੇਂ ਹੋ? ਆਪਾਂ ਵਧੀਆ ਚੜ੍ਹਦੀ ਕਲਾ 'ਚ ਆ ਜੀ, ਤੁਸੀਂ ਦੱਸੋ ਸਿਮਰਨ ਜੀ। ਉਹ ਦਾਤੇ ਦੀ ਮਿਹਰ ਹੈ, ਤੁਹਾਡੇ ਵਰਗੇ ਸੱਜਣਾ ਦੇ ਪਿਆਰ ਨਾਲ ਸਮਾਂ ਲੰਘੀ ਜਾਂਦਾ ਹੈ। ਇਹ ਕਿੱਥੇ ਹੈ? ਡਾਕਟਰ ਕੋਲ ਆਏ, ਕੀ ਹੋ ਗਿਆ? ਗਰਦਨ ਵਿੰਗੀ ਹੋ ਗਈ ਸੀ, ਠੀਕ ਕਰਵਾਈ ਆ, ਗਿਰ ਗਏ ਸੀ ਕੱਲ। ਅਮਨਜੋਤ, ਮੇਰੇ ਲਾਈਵ ਸੇ ਆ ਜਾਓ YouTube ਪਰ। ਅਮਨਜੋਤ, ਇਦਾਂ ਨਹੀਂ ਆਇਆ ਜਾਂਦਾ, ਪਹਿਲਾਂ ਕਮਾਂਡ ਦੇਣੀ ਪੈਂਦੀ ਹੈ। ਜੇ YouTube ਦੇ ਵਿੱਚ ਲਾਈਵ ਦੇ ਵਿੱਚ ਜੁੜਨਾ ਹੋਵੇ ਨਾ, ਪਹਿਲਾਂ ਟੁਗੇਦਰ ਲਾਈਵ ਕਰਨਾ ਪੈਂਦਾ, ਇਦਾਂ ਨਹੀਂ ਹੁੰਦਾ। ਹੁਣ ਨਹੀਂ ਲੈ ਸਕਦਾ ਮੈਂ ਉਹਦੇ ਬਾਰੇ। ਜੇ ਕਿਸੇ ਨੇ ਲਾਈਵ ਚ ਆਉਣਾ, ਮੈਨੂੰ ਪਹਿਲਾਂ ਦੱਸਿਆ ਕਰੋ, ਫਿਰ ਆਪਸ਼ਨ ਲੱਗਦੀ ਆ। ਨਹੀਂ, ਮੈਂ ਇਦਾਂ ਹੀ ਲਾਈਵ ਹੋਣਾ ਸਿੱਧਾ, ਹਨਾ। ਕੋਈ ਗੱਲ ਨਹੀਂ, ਨੈਕਸਟ ਟਾਈਮ ਮੈਂ ਜਦੋਂ ਆਉਂਗਾ ਲਾਈਵ। ਤੇ ਦੁਕਾਨ ਕਦੋਂ ਛੱਡੇ ਤੁਸੀਂ? ਉਹ ਨਹੀਂ, ਦੁਕਾਨ ਤੇ ਹੈਗਾ ਅੱਜ ਮੈਂ। ਮੇਰੇ ਲਾਈਵ 'ਚ ਆਓ, ਮੇਰੇ ਲਾਈਵ 'ਚ। ਕੋਈ ਗੱਲ ਨਹੀਂ, ਜ਼ਰੂਰ ਆਉਂਗਾ ਅਮਨ। ਕਿੰਨੇ ਵਜੇ ਲਾਈਵ ਆਉਣਾ ਤੂੰ? ਤੂੰ ਕਿੰਨੇ ਵਜੇ ਲਾਈਵ ਆਉਣਾ ਅਮਨ? ਨਹੀਂ ਗੱਲ ਕੀਤੀ ਹੈਗੀ ਤੁਸੀਂ ਨੇ ਲੁਧਿਆਣਾ ਕੀ ਮੈਂ ਦੁਕਾਨ ਛੱਡ ਦੇਣਾ? ਹਾਂ, ਛੱਡ ਦੇਣਾ, ਕੋਈ ਗੱਲ ਨਹੀਂ, 2 ਮੰਥ ਨੂੰ। ਮੈਂ ਤਾਂ ਹੁਣ ਵੀ ਬੈਠਾ ਸੀ। ਕੋਈ ਗੱਲ ਨਹੀਂ, ਹੁਣ ਮੈਂ ਬਸ ਜਦੋਂ ਲਾਈਵ ਬੰਦ ਕੀਤਾ, ਤੇਰੇ ਲਾਈਵ 'ਚ ਆ ਜਾਣਾ। ਮੈਂ ਤੇਰੇ ਲਾਈਵ 'ਚ ਆਉਂਗਾ ਲੰਚ ਕਰਕੇ, ਠੀਕ ਹੈ?
ਆ ਬੰਦਾ ਕੋਣ ਜਾਣਦੇ?
ਗੱਲ ਕੀ ਹੋ ਗਈ? ਕੀ ਨਾਂ ਇਹਦਾ? ਕਰਨਵੀਰ। ਹਾਂ ਹਾਂ, ਕੀ ਲਿਖਿਆ ਹੈ?
ਅੱਲਾ ਨੇ ਘਰੇ ਗਿਆ ਸੀ।
ਹਾਰਲੇ ਤੇ ਕਿੱਥੋਂ ਦਾ ਹੈ?
ਹਾਂ, ਨਾਮ ਦੀ।
ਇੱਕ ਮਿੰਟ। ਅਮਨਜੋਤ 855 ਜਾਂ ਮੇਰੇ YouTube channel ਦਾ ਨਾਮ ਅਮਨਜੋਤ ਸਿੰਘ 855।